ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਅੱਜ ਇੱਕ ਹੱਡ ਬੀਤੀ ਸੱਚੀ ਸਾਖੀ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ, ਦਾਸ ਵੱਲੋਂ ਆਪਣੇ ਚੈਨਲ ਤੇ ਕਾਫੀ ਸਮਾਂ ਪਹਿਲਾਂ ਇਹ ਹੱਡ ਬੀਤੀਆਂ ਸਾਖੀਆਂ ਪਾਉਣੀਆਂ ਬੰਦ ਕੀਤੀਆਂ ਸਨ, ਕਿਉਂਕਿ ਦਾਸ ਨੂੰ ਇਹ ਹੱਡ ਬੀਤੀਆਂ ਲੱਭਣ ਵਾਸਤੇ ਸੰਗਤਾਂ ਦੇ ਵਿੱਚ ਵਿਚਰਨਾ ਪੈਣਾ ਸੀ, ਪਰ ਕੁਝ ਘਰੇਲੂ ਰੁਝੇਵੇਂ ਹੋਣ ਕਰਕੇ, ਕੁਝ ਸਰੀਰਕ ਹਾਲਾਤ ਇਹੋ ਜਿਹੇ ਹੋਣ ਕਰਕੇ ਦਾਸ ਇਹ ਕੰਮ ਨਹੀਂ ਸੀ ਕਰ ਸਕਦਾ। ਸੰਗਤਾਂ ਦੇ ਨਾਲ ਮੇਲ ਮਿਲਾਪ ਕਰਨਾ ਬੜਾ ਔਖਾ ਸੀ, ਕਿਉਂਕਿ ਦਾਸ ਵੱਲੋਂ ਹਰ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵੱਲੋਂ ਜਦੋਂ ਚੁਪਹਿਰਾ ਸਾਹਿਬ ਹੁੰਦਾ ਹੈ, ਉੱਥੇ ਸੰਗਤਾਂ ਵਾਸਤੇ ਲੰਗਰ ਦੇ ਪ੍ਰਸ਼ਾਦੇ ਤਿਆਰ ਕਰਕੇ ਵੀ ਭੇਜੇ ਜਾਂਦੇ ਹਨ। ਉਹ ਸਮਾਂ ਉੱਧਰ ਵੀ ਲੱਗਦਾ ਸੀ। ਇਸ ਲਈ ਦਾਸ ਨੇ ਇਹ ਜਿਹੜੀਆਂ ਹੱਡ ਬੀਤੀਆਂ ਪਾਉਣੀਆਂ ਬੰਦ ਕੀਤੀਆਂ ਸਨ। ਪਰ ਸਾਧ ਸੰਗਤ, ਆਪ ਜੀ ਦਾ ਪਿਆਰ, ਬਹੁਤ ਸਾਰੇ ਸੱਜਣਾਂ ਦੇ ਫੋਨ ਆਏ ਕਿ ਤੁਸੀਂ ਜ਼ਰੂਰ ਥੋੜ੍ਹਾ ਸਮਾਂ ਕੱਢ ਕੇ ਕੋਈ ਨਾ ਕੋਈ ਸੱਚੀ ਹੱਡ ਬੀਤੀ ਜ਼ਰੂਰ ਸੰਗਤਾਂ ਦੇ ਨਾਲ ਵਿਚਰ ਕੇ ਲੱਭ ਕੇ ਸੁਣਾਓ। ਸੋ ਸਾਧ ਸੰਗਤ, ਆਪ ਜੀ ਦੇ ਹੁਕਮ ਨੂੰ ਮੰਨਦੇ ਹੋਇਆਂ ਦਾਸ ਅੱਜ ਫਿਰ ਹਾਜ਼ਰ ਹੈ ਇੱਕ ਸੱਚੀ ਹੱਡ ਬੀਤੀ ਲੈ ਕੇ। ਇਸ ਤੋਂ ਪਹਿਲਾਂ ਕਿ ਆਪਾਂ ਆਪ ਜੀ ਦੇ ਨਾਲ ਇਹ ਹੱਡ ਬੀਤੀ ਸਾਖੀ ਸਾਂਝੀ ਕਰੀਏ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਸਾਰੇ ਕਰੋ ਕਿਰਪਾ, ਦਿਓ ਜੀ ਅਸੀਸ, ਰੱਖੋ ਜੀ ਮਿਹਰ ਤੇ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ, ਤਾਂ ਜੋ ਦਾਸਰੇ ਨੂੰ ਆਪ ਜੀ ਦੇ ਨਾਲ ਸਾਖੀ ਸਾਂਝੀ ਕਰਨ ਦਾ ਵੱਲ ਆ ਜਾਵੇ, ਜਾਚ ਆ ਜਾਵੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਦਿਓ ਜੀ ਅਸੀਸ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ। ਸਾਰੀ ਸੰਗਤ ਉਚਾਰਨ ਕਰੋ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਸਾਧ ਸੰਗਤ, ਇਹ ਜੋ ਹੱਡ ਬੀਤੀ ਸਾਖੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਇੱਕ ਫੌਜੀ ਨੌਜਵਾਨ ਦੀ ਹੈ। ਇੱਕ ਫੌਜ ਦੇ ਵਿੱਚ ਕੰਮ ਕਰਦੇ ਸਿਪਾਹੀ ਦੀ ਹੈ। ਉਸ ਸਿਪਾਹੀ ਦਾ ਮੇਲ ਦਾਸ ਦੇ ਨਾਲ ਅੱਜ ਤੋਂ ਕੋਈ ਸਵਾ ਕੁ ਸਾਲ ਪਹਿਲਾਂ ਹੋਇਆ ਸੀ, ਪੰਦਰਾਂ ਕੁ ਮਹੀਨੇ ਪਹਿਲਾਂ ਹੋਇਆ ਸੀ, ਜਦੋਂ ਉਸ ਫੌਜੀ ਨੌਜਵਾਨ ਨੇ ਦਾਸ ਦੇ ਨਾਲ ਫੋਨ ਤੇ ਗੱਲ ਕੀਤੀ ਕਿ ਭਾਈ ਸਾਹਿਬ, ਮੈਂ ਆਰਮੀ ਦੇ ਵਿੱਚ ਹਾਂ ਤੇ ਮੇਰੀ ਪਤਨੀ ਪੰਜਾਬ ਪੁਲਿਸ ਦੇ ਵਿੱਚ ਹੈ ਤੇ ਸਾਡੇ ਘਰ ਇੱਕ ਪੁੱਤਰ ਹੈ ਤੇ ਸਾਡੀ ਇੱਛਾ ਹੈ ਕਿ ਹੁਣ ਸਾਨੂੰ ਇੱਕ ਪੁੱਤਰੀ ਦੀ ਦਾਤ ਪ੍ਰਾਪਤ ਹੋਵੇ ਤੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸ਼ਹੀਦੀ ਦੇਗ ਕਰਵਾ ਕੇ ਅਰਦਾਸ ਕਰਕੇ ਆਵੋ ਕਿ ਸਾਨੂੰ ਬਾਬਾ ਜੀ ਕਿਰਪਾ ਕਰਕੇ ਸੁਪੁੱਤਰੀ ਦੀ ਦਾਤ ਜਿਹੜੀ ਆ ਉਹ ਬਖਸ਼ਣ। ਸੋ ਸਾਧ ਸੰਗਤ, ਦਾਸ ਨੇ ਉਹਨਾਂ ਦਾ ਹੁਕਮ ਮੰਨਿਆ ਤੇ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਸ਼ਹੀਦੀ ਦੇਗ ਕਰਵਾਈ, ਅਰਦਾਸ ਕਰਵਾਈ ਕਿ ਇਸ ਜੋੜੇ ਨੂੰ ਬਾਬਾ ਜੀ ਕਿਰਪਾ ਕਰਕੇ ਉਸ ਪਰਮੇਸ਼ਰ ਤੋਂ, ਉਹ ਕਲਗੀਧਰ ਪਾਤਸ਼ਾਹ ਤੋਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਤੋਂ ਸੁਪੁੱਤਰੀ ਦੀ ਦਾਤ ਲੈ ਕੇ ਦਿਓ। ਸਾਧ ਸੰਗਤ, ਅਰਦਾਸ ਕਰਕੇ ਦਾਸ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਆਪ ਜੀ ਦੀ ਅਰਦਾਸ ਕਰਵਾ ਦਿੱਤੀ ਹੈ ਤੇ ਧੰਨ ਧੰਨ ਬਾਬਾ ਨੌਧ ਸਿੰਘ ਜੀ ਦੇ ਅਸਥਾਨ ਤੇ ਜਿਹੜੇ ਮਹਾਂਪੁਰਖ ਉੱਥੇ ਸੇਵਾ ਕਰਦੇ ਨੇ, ਉਹਨਾਂ ਵੱਲੋਂ ਇੱਕ ਆਪ ਜੀ ਨੂੰ ਸੇਵਾ ਲਾਈ ਹੈ ਕਿ ਤੁਸੀਂ ਮੂਲ ਮੰਤਰ ਦਾ ਜਾਪ ਘੱਟੋ ਘੱਟ ਤੀਹ ਮਿੰਟ ਹਰ ਰੋਜ਼ ਕਰਨਾ ਹੈ।
ਜੇ ਇਸ ਤੋਂ ਵੱਧ ਕਰ ਸਕੋ ਤੇ ਜ਼ਿਆਦਾ ਹੈ, ਪਰ ਇਹ ਜਾਪ ਜਿਹੜਾ ਆਪਣੇ ਨਿਤਨੇਮ ਤੋਂ ਇਲਾਵਾ ਕਰਨਾ ਹੈ, ਇਹ ਸਿਰਫ ਭੇਟਾ ਬਾਬਾ ਜੀ ਨੂੰ ਪੁੱਤਰੀ ਦੀ ਦਾਤ ਵਾਸਤੇ ਭੇਟ ਕਰਨੀ ਹੈ। ਸਤ ਸੰਗਤ ਜੀ, ਇਸ ਜੋੜੇ ਨੇ ਆਪਣੇ ਨਿਤਨੇਮ ਤੋਂ ਇਲਾਵਾ ਇਹ ਜੋ ਸ਼੍ਰੀ ਬਾਬਾ ਨੌਧ ਸਿੰਘ ਜੀ ਦੇ ਦਰ ਤੇ ਸੇਵਾ ਕਰਦੇ ਸੇਵਾਦਾਰ ਵੱਲੋਂ ਜੋ ਮੂਲ ਮੰਤਰ ਦਾ ਜਾਪ ਕਰਨ ਲਈ ਕਿਹਾ ਗਿਆ ਸੀ, ਇਸ ਜੋੜੇ ਨੇ ਉਹ ਕੀਤਾ। ਸਾਧ ਸੰਗਤ, ਦਾਸ ਤੇ ਭੁੱਲ ਗਿਆ ਇਸ ਗੱਲ ਨੂੰ ਕਿ ਕਈ ਆਉਂਦੇ ਨੇ, ਬੇਨਤੀਆਂ ਕਰਦੇ ਨੇ ਕਿ ਸਾਡੀ ਅਰਦਾਸ ਕਰਵਾਇਓ, ਤੇ ਆਪਾਂ ਤੇ ਇਸ ਗੱਲ ਨੂੰ ਭੁੱਲ ਬੈਠੇ ਸੀ। ਪਰ ਸਾਧ ਸੰਗਤ, ਆ ਥੋੜ੍ਹੇ ਹੀ ਦਿਨ ਹੋਏ ਆ, ਉਸ ਫੌਜੀ ਅਫਸਰ ਦਾ ਫੋਨ ਆਇਆ ਕਿ ਭਾਈ ਸਾਹਿਬ, ਆਪ ਜੀ ਨੂੰ ਵਧਾਈਆਂ ਹੋਣ। ਮੈਂ ਕਿਹਾ ਜੀ ਦੱਸੋ, ਵਧਾਈਆਂ ਆਪ ਜੀ ਨੂੰ ਵੀ ਹੋਣ, ਪਰ ਮੈਨੂੰ ਕਾਹਦੀਆਂ ਵਧਾਈਆਂ? ਕਹਿਣ ਲੱਗੇ ਸ਼ਾਇਦ ਤੁਹਾਨੂੰ ਯਾਦ ਹੈ ਕਿ ਨਹੀਂ, ਤੁਸੀਂ ਸਾਡੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ਹੀਦੀ ਦੇਗ ਚੜ੍ਹਾ ਕੇ ਅਰਦਾਸ ਕਰਵਾ ਕੇ ਆਏ ਸੀ ਤੇ ਸਾਡੇ ਲਈ ਸਪੁੱਤਰੀ, ਸਾਡੇ ਘਰ ਸਪੁੱਤਰੀ ਦਾ ਜਨਮ ਹੋਵੇ, ਤੇ ਬਾਬਾ ਜੀ ਦੇ ਬਾਬਾ ਨੌਧ ਸਿੰਘ ਜੀ ਦੇ ਦਰ ਤੇ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਜੋ ਮੂਲ ਮੰਤਰ ਦਾ ਜਾਪ ਕਰਨ ਲਈ ਕਿਹਾ ਗਿਆ ਸੀ ਉਹ ਵੀ ਅਸੀਂ ਕੀਤਾ। ਤੇ ਹੁਣ ਵਧਾਈ ਇਸ ਗੱਲ ਦੀ ਹੈ ਕਿ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ, ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਹੋਈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ। ਤੇ ਉਹ ਫੌਜੀ ਅਫਸਰ ਕਹਿਣ ਲੱਗਾ ਕਿ ਸਾਡੇ ਘਰ ਇੱਕ ਸਪੁੱਤਰੀ ਦਾ ਜਨਮ ਹੋਇਆ ਹੈ। ਸੋ ਸਾਧ ਸੰਗਤ, ਦਾਸ ਤੇ ਇਸ ਗੱਲ ਨੂੰ ਭੁੱਲ ਚੁੱਕਾ ਸੀ ਕਿ ਅਸੀਂ ਤਾਂ ਕਈ ਅਰਦਾਸਾਂ ਕਰਦੇ। ਫਿਰ ਜਦੋਂ ਉਸਨੇ ਮੈਨੂੰ ਦੱਸਿਆ ਤੇ ਮਨ ਨੇ ਸ਼ੁਕਰਾਨਾ ਕੀਤਾ, ਦਿਲੋਂ ਸ਼ੁਕਰਾਨਾ ਨਿਕਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲਈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਕਿ ਵਾਹਿਗੁਰੂ ਦੀ ਕਿਤਨੀ ਕਿਰਪਾ ਹੈ। ਬਾਬਾ ਜੀ ਤੁਸੀਂ ਕਿੰਨੇ ਦਿਆਲੂ ਤੇ ਕਿਰਪਾਲੂ ਹੋ ਕਿ ਤੁਸੀਂ ਅੱਜ ਵੀ ਆਪਣੇ ਸੇਵਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋ, ਅਰਦਾਸਾਂ ਪ੍ਰਵਾਨ ਕਰਦੇ ਹੋ। ਸਾਧ ਸੰਗਤ ਜੀ, ਇਹ ਸੀ ਇੱਕ ਫੌਜੀ ਅਫਸਰ ਦੀ ਹੱਡ ਬੀਤੀ, ਜਿਸ ਨੇ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਪੁੱਤਰੀ ਦੀ ਦਾਤ ਮੰਗੀ ਤੇ ਉਹਨਾਂ ਨੂੰ ਬਾਬਾ ਜੀ ਵੱਲੋਂ ਪੁੱਤਰੀ ਦੀ ਦਾਤ ਪ੍ਰਾਪਤ ਹੋਈ। ਹੁਣ ਇੱਕ ਛੋਟੀ ਜਿਹੀ ਇੱਕ ਹੋਰ ਹੱਡ ਬੀਤੀ ਹੈ, ਬਿਲਕੁਲ ਇੱਕ ਚੰਡੀਗੜ੍ਹ ਦੇ ਲਾਗੇ ਨਿੱਕਾ ਜਿਹਾ ਪਿੰਡ ਹੈ। ਉਸ ਪਿੰਡ ਦਾ ਇੱਕ ਨੌਜਵਾਨ ਉਸ ਦਾ ਮੈਨੂੰ ਫੋਨ ਆਇਆ, ਕਹਿਣ ਲੱਗੇ ਕਿ ਭਾਈ ਸਾਹਿਬ, ਮੇਰਾ ਅਮਰੀਕਾ ਜਾਣ ਦਾ ਪ੍ਰੋਗਰਾਮ ਹੈ ਤੇ ਮੈਂ ਵੀਜ਼ਾ ਲੱਗਣ ਵਾਸਤੇ ਅਪਲਾਈ ਕੀਤਾ ਹੋਇਆ ਹੈ ਤੇ ਮੇਰੀ ਇੰਟਰਵਿਊ ਦੀ ਡੇਟ ਆ ਗਈ ਹੈ, ਮੈਂ ਇੰਟਰਵਿਊ ਤੇ ਜਾਣਾ ਹੈ, ਪਰ ਮੈਨੂੰ ਡਰ ਬੜਾ ਲੱਗਦਾ ਹੈ। ਅੱਗੇ ਵੀ ਇੱਕ ਵਾਰ ਮੈਂ ਇੰਟਰਵਿਊ ਦੇ ਕੇ ਆਇਆ ਸੀ ਤੇ ਮੈਂ ਸਿਲੈਕਟ ਨਹੀਂ ਸੀ ਹੋ ਸਕਿਆ, ਤੇ ਹੁਣ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਓ, ਬਾਬਾ ਨੌਧ ਸਿੰਘ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਕੇ ਆਓ, ਸ਼ਹੀਦੀ ਦੇਗ ਕਰਵਾਇਓ ਤੇ ਇਹ ਬੇਨਤੀ ਅਰਦਾਸ ਬੇਨਤੀ ਕਰਕੇ ਆਓ ਕਿ ਮੇਰਾ ਵੀਜ਼ਾ ਲੱਗ ਜਾਵੇ। ਸਾਧ ਸੰਗਤ ਜੀ, ਦਾਸ ਵੱਲੋਂ ਉਹਦੇ ਕਹੇ ਮੁਤਾਬਕ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਸ਼ਹੀਦੀ ਦੇਗ ਕਰਵਾਈ। ਇੱਕ ਸ਼ਹੀਦੀ ਦੇਗ ਬਾਬਾ ਨੌਧ ਸਿੰਘ ਜੀ ਦੇ ਦਰ ਤੇ ਅਸਥਾਨ ਜਿਹੜਾ ਬਣਿਆ ਹੈ ਚੱਬਾ, ਉੱਥੇ ਕਰਵਾਈ ਤੇ ਉੱਥੇ ਜਿਹੜੇ ਬਾਬਾ ਜੀ ਸੇਵਾ ਕਰਾਉਂਦੇ ਨੇ ਉਹਨਾਂ ਨੂੰ ਦੱਸਿਆ ਕਿ ਐਸ ਨੌਜਵਾਨ ਦੀ ਆਹ ਮੰਗ ਹੈ, ਅਰਦਾਸ ਕਰਨੀ ਹੈ ਕਿ ਉਸ ਦੇ ਅਮਰੀਕਾ ਉਸਨੇ ਜਾਣਾ ਹੈ ਯੂ ਐਸ ਏ, ਵੀਜ਼ੇ ਵਾਸਤੇ ਇੰਟਰਵਿਊ ਹੈ, ਉਹਦੀ ਬੇਨਤੀ ਕਰਨੀ ਹੈ ਕਿ ਉਹ ਇੰਟਰਵਿਊ ਵਿੱਚੋਂ ਪਾਸ ਹੋ ਜਾਵੇ, ਉਸ ਦਾ ਵੀਜ਼ਾ ਲੱਗ ਜਾਵੇ। ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਨੇ ਅਰਦਾਸ ਕੀਤੀ ਤੇ ਨਾਲ ਹੀ ਸਾਨੂੰ ਕਿਹਾ ਕਿ ਉਸ ਨੂੰ ਫੋਨ ਕਰ ਦਿਓ ਕਿ ਤੁਸੀਂ ਮੂਲ ਮੰਤਰ ਦਾ ਜਾਪ ਆਪਣੇ ਨਿਤ ਨੇਮ ਤੋਂ ਇਲਾਵਾ ਘੱਟੋ ਘੱਟ ਤੀਹ ਮਿੰਟ ਕਰਨਾ ਹੈ ਤੇ ਫਿਰ ਤੁਸੀਂ ਜਾਣਾ ਹੈ ਉੱਥੇ ਐਮਬੈਸੀ ਦੇ ਵਿੱਚ ਇੰਟਰਵਿਊ ਵਾਸਤੇ। ਸਾਧ ਸੰਗਤ ਜੀ, ਦਾਸ ਨੇ ਮਹਾਂਪੁਰਖਾਂ ਦਾ ਸੁਨੇਹਾ ਉਹਨੂੰ ਦੇ ਦਿੱਤਾ। ਉਸ ਨੇ ਆਪਣੇ ਨਿਤਨੇਮ ਤੋਂ ਇਲਾਵਾ ਮੂਲ ਮੰਤਰ ਦਾ ਜਾਪ ਅੱਧਾ ਘੰਟਾ ਕੀਤਾ ਤੇ ਜਿਸ ਦਿਨ ਉਸ ਦੀ ਇੰਟਰਵਿਊ ਸੀ ਉਸ ਦਿਨ ਉਸਨੇ ਦਾਸ ਨੂੰ ਫੋਨ ਕੀਤਾ ਕਿ ਅੱਜ ਮੇਰੀ ਇੰਟਰਵਿਊ ਹੈ ਤੇ ਮੈਂ ਜਾਣਾ ਹੈ। ਤੇ ਅਸਾਂ ਉਹਨੂੰ ਬੇਨਤੀ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ, ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰਕੇ ਬੇਨਤੀ ਕਰਕੇ ਜਾਇਓ ਤੇ ਮਹਾਰਾਜ ਕਿਰਪਾ ਕਰਨਗੇ। ਸਾਧ ਸੰਗਤ, ਉਹ ਗਿਆ ਐਮਬੈਸੀ ਦੇ ਵਿੱਚ, ਸ਼ਾਇਦ ਬੰਬੇ ਜਾਂ ਕਲਕੱਤੇ ਇਹ ਇਹਨਾਂ ਦੀ ਐਮਬੈਸੀ ਹੈ। ਦੂਸਰੇ ਦਿਨ ਦਾਸ ਨੂੰ ਉਸ ਦਾ ਫੋਨ ਆਇਆ ਕਿ ਭਾਈ ਸਾਹਿਬ, ਇੰਟਰਵਿਊ ਦੇ ਵਿੱਚ ਮੈਨੂੰ ਤੇ ਉਸ ਅਫਸਰ ਨੇ ਕੁਝ ਪੁੱਛਿਆ ਹੀ ਨਹੀਂ ਤੇ ਮੇਰਾ ਪਾਸਪੋਰਟ ਲੈ ਲਿਆ ਹੈ ਤੇ ਮੈਨੂੰ ਕਹਿ ਦਿੱਤਾ ਹੈ ਤਿਆਰੀਆਂ ਕਰੋ, ਤੁਹਾਡਾ ਵੀਜ਼ਾ ਲੱਗ ਜਾਵੇਗਾ। ਸਾਧ ਸੰਗਤ, ਉਸ ਦਾ ਥੋੜ੍ਹੇ ਦਿਨਾਂ ਵਿੱਚ ਹੀ ਵੀਜ਼ਾ ਲੱਗ ਕੇ ਆ ਗਿਆ। ਉਹ ਚੰਡੀਗੜ੍ਹ ਦੇ ਲਾਗੇ ਪਿੰਡ ਦਾ ਨੌਜਵਾਨ ਹੁਣ ਯੂ ਐਸ ਏ ਬੈਠਾ ਹੈ। ਸਤਿਗੁਰਾਂ ਨੇ ਕਿਰਪਾ ਕੀਤੀ, ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਕਿਰਪਾ ਕਰਵਾਈ ਕਿੰਨੇ? ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਨੇ। ਸੋ ਪਿਆਰਿਓ, ਇਹ ਛੋਟੀਆਂ ਛੋਟੀਆਂ ਦੋ ਹੱਡ ਬੀਤੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ। ਹੁਣ ਤੁਸੀਂ ਇਹ ਹੱਡ ਬੀਤੀਆਂ ਨੂੰ, ਇਹ ਸਾਖੀਆਂ ਜੋ ਮੈਂ ਆਪ ਜੀ ਨੂੰ ਸੁਣਾਈਆਂ ਹਨ, ਇਹਨਾਂ ਨੂੰ ਸਰਵਣ ਕਰਕੇ ਇਹਨਾਂ ਨੂੰ ਲਾਈਕ ਕਰਨਾ ਹੈ, ਇਹਨਾਂ ਨੂੰ ਸ਼ੇਅਰ ਵੀ ਕਰਨਾ, ਦੱਬ ਕੇ ਸ਼ੇਅਰ ਕਰੋ ਤਾਂ ਜੋ ਹੋਰਨਾਂ ਤੱਕ ਵੀ ਪਹੁੰਚ ਸਕੇ। ਤੇ ਜਿਹੜੇ ਵਿਅਕਤੀ ਚਾਹੁੰਦੇ ਹਨ ਕਿ ਬਾਬਾ ਦੀਪ ਸਿੰਘ ਦੇ ਦਰ ਤੋਂ ਮੁਰਾਦਾਂ ਪ੍ਰਾਪਤ ਕਰ ਲਈਏ, ਉਹਨਾਂ ਦੀ ਵੀ ਸ਼ਰਧਾ ਬਣ ਜਾਵੇ। ਪਿਆਰਿਓ, ਜੋ ਕੁਝ ਮਿਲਦਾ ਹੈ ਸ਼ਰਧਾ ਤੇ ਭਾਵਨਾ ਨਾਲ ਮਿਲਦਾ ਹੈ। ਸ਼ਰਧਾ ਭਾਵਨਾ ਦੇ ਨਾਲ ਕੀਤੀ ਅਰਦਾਸ ਪ੍ਰਵਾਨ ਹੁੰਦੀ ਹੈ। ਸੋ ਆਓ ਆਪਾਂ ਵੀ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਜਿੱਥੇ ਵੀ ਅਰਦਾਸ ਕਰਨੀ ਹੈ, ਪੂਰਨ ਸ਼ਰਧਾ ਦੇ ਨਾਲ, ਪੂਰੀ ਭਾਵਨਾ ਰੱਖ ਕੇ, ਪੂਰਾ ਭਰੋਸਾ ਰੱਖ ਕੇ ਕਰਨੀ ਹੈ। ਹਿਰਦੇ ਵਿੱਚ ਤਰੇੜ ਨਹੀਂ ਹੋਣੀ ਚਾਹੀਦੀ। ਮੈਂ ਦਾਅਵਾ ਕਰਦਾ ਹਾਂ ਕਿ ਜਿਹੜੇ ਪੂਰਨ ਸ਼ਰਧਾ, ਵਿਸ਼ਵਾਸ ਤੇ ਭਾਵਨਾ ਰੱਖ ਕੇ ਅਰਦਾਸ ਕਰਨਗੇ, ਉਹਨਾਂ ਦੀ ਅਰਦਾਸ ਜ਼ਰੂਰ ਪ੍ਰਵਾਨ ਹੋਵੇਗੀ। ਸੋ ਸਾਧ ਸੰਗਤ, ਅੱਜ ਇੰਨਾ ਕੁ ਪ੍ਰਵਾਨ ਕਰੋ। ਹੁਣ ਫਿਰ ਅਗਲੀ ਹੱਡ ਬੀਤੀ ਸਾਖੀ ਲੈ ਕੇ ਆਪ ਜੀ ਦੇ ਨਾਲ ਰੂਬਰੂ ਹੋਵਾਂਗੇ। ਹੁਣ ਓਨਾ ਚਿਰ ਲਈ ਖਿਮਾ ਬਖਸ਼ਿਸ਼ ਕਰੋ। ਬੋਲਦਿਆਂ ਹੋਇਆਂ ਜੇ ਕੋਈ ਭੁੱਲ ਹੋ ਗਈ ਹੋਵੇ ਤਾਂ ਉਸ ਨੂੰ ਵੀ ਨਾ ਚਿਤਾਰਨਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ, ਦੂਜੀ ਬੇਨਤੀ ਇਹ ਹੈ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ, ਸਵੇਰੇ ਇਸ ਤੇ ਸ਼੍ਰੀ ਸਹਿਜ ਪਾਠ ਦੇ ਦੋ ਅੰਗ ਪਾਠ ਕਰਕੇ ਆਪ ਜੀ ਨੂੰ ਪਾਇਆ ਜਾਂਦਾ ਹੈ, ਨਾਲ ਵਿਆਖਿਆ ਸਮੇਤ। ਉਸ ਨੂੰ ਵੀ ਸਰਵਣ ਕਰਿਆ ਕਰੋ। ਇਸ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਨੂੰ ਸਬਸਕ੍ਰਾਈਬ ਕਰੋ ਤੇ ਹੋਰਨਾਂ ਨੂੰ ਵੀ ਪ੍ਰੇਰਨਾ ਦੇ ਕੇ ਸਬਸਕ੍ਰਾਈਬ ਕਰਾਓ। ਦਾਸ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦੀ ਹੋਵੇਗਾ। ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡੇ ਕਮੈਂਟ ਜਿਹੜੇ ਆ ਉਹ ਦਾਸ ਦਾ ਹੌਸਲਾ ਅਫਜ਼ਾਈ ਕਰਦੇ ਹਨ। ਸੋ ਸਾਧ ਸੰਗਤ, ਕਰੋ ਕਿਰਪਾ, ਹੁਣ ਦਿਓ ਇਜਾਜ਼ਤ ਤੇ ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਫਿਰ ਹਾਜ਼ਰ ਹੋਵਾਂਗੇ। ਆਓ ਗੱਜ ਕੇ ਫਤਿਹ ਬੁਲਾਈਏ।